ਹਾਂਜੀ ਸਰ।
ਗਿਆਰਾਂ ਦੋ ਵੀਹ ਸੌ ਪੱਚੀ ਨੂੰ ਅ, ਸ- ਅ, ਥਾਣਾ ਫਿਲੌਰ ਪੁਲਿਸ ਨੂੰ ਲੋਕਲ ਨਾਇਬ ਤਹਿਸੀਲਦਾਰ ਜੀ ਵੱਲੋਂ ਇੱਕ ਲਿਖਤੀ ਸ਼ਿਕਾਇਤ ਦਿੱਤੀ ਗਈ ਸੀ ਕਿ ਅ, ਰਾਮ ਜੀ ਪੁੱਤਰ ਜੋਗਿੰਦਰ ਵੀਰ ਕੁਮਾਰ ਵਾਸੀ ਗੰਨਾ ਪਿੰਡ ਅਤੇ ਕੁਲਦੀਪ ਕੁਮਾਰ ਲੰਬੜਦਾਰ ਵਾਸੀ ਪੰਜ ਡੇਰਾ ਸਮੇਤ ਆਪਣੇ ਦੋ ਤਿੰਨ ਅਣਪਛਾਤੇ ਵਿਅਕਤੀਆਂ ਦੇ ਇਹਨਾਂ ਨੇ ਦਸ ਤਾਰੀਖ ਨੂੰ ਅ, ਨਾਇਬ ਤਹਿਸੀਲਦਾਰ ਨੂੰ ਬੰਦੀ ਬਣਾ ਕੇ ਉਹਨਾਂ ਪਾਸੋਂ ਜ਼ਬਰਦਸਤੀ ਜਾਨੋਂ ਮਾਰ ਦੇਣ ਦਾ ਡਰ- ਧਮਕਾ ਕੇ, ਡਰਾਵਾ ਦੇ ਕੇ ਤੇ ਮੈਨ ਹੈਂਡਲਿੰਗ ਕਰਕੇ ਇਹਨਾਂ ਪਾਸੋਂ ਇੱਕ ਅ, ਰਜਿਸਟਰੀ ਕਰਵਾਈ ਤਾਂ ਕਿ ਇਹਨਾਂ ਨੂੰ ਲੱਖਾਂ ਦਾ ਫਾਇਦਾ ਹੋ ਸਕੇ। ਜੋ ਉਹ ਇਸ ਦਰਖਾਸਤ ਆਉਣ ਤੇ ਅਸੀਂ ਮੁਕੱਦਮਾ ਦਰਜ ਰਜਿਸਟਰ ਕੀਤਾ ਪਬਲਿਕ ਡਿਊਟੀ ਰੁਕਾਵਟ ਪਾਉਣ ਦਾ ਅਤੇ ਐਕਸਟੋਰਸ਼ਨ ਦੀ ਕਾਰਵਾਈ ਦਾ, ਜਿਸ ਤੇ ਇਸ ਦੀ ਗ੍ਰਿਫਤਾਰੀ ਪ- ਕਰਨ ਤੋਂ ਬਾਅਦ ਇਸ ਦਾ ਰਿਮਾਂਡ ਹਾਸਲ ਕੀਤਾ ਵਾ ਤੇ ਇਸ ਦੌਰਾਨ ਅਸੀਂ ਦੇਖ ਰਹੇ ਹਾਂ ਕਿ ਹੋਰ ਕਿਹੜੇ ਕਿਹੜੇ ਬੰਦੇ ਇਹਨਾਂ ਨਾਲ ਇਨਵੋਲਵ ਸੀ, ਉਹਨਾਂ ਦੀ ਗ੍ਰਿਫਤਾਰੀ ਵੀ ਜਲਦੀ ਕੰਸੀਡਰ ਕੀਤੀ ਜਾਵੇਗੀ।
ਕਿੰਨੇ ਬੰਦੇ ਸਰ ਅਰੈਸਟ ਕੀਤੇ?
ਟੋਟਲ ਦੋ ਬੰਦਿਆਂ ਦਾ ਮੁਕੱਦਮਾ ਸੀਗਾ, ਜਿਸ ਤੇ ਇੱਕ ਬੰਦਾ ਗ੍ਰਿਫਤਾਰ ਹੈ ਤੇ ਦੋ ਤਿੰਨ ਅਣਪਛਾਤੇ ਹੋਰ ਹੈ। ਉਹ ਇਸ ਬਾਰੇ ਕੁਲਦੀਪ ਸਿੰਘ ਲੰਬੜਦਾਰ ਨੂੰ ਪਤਾ ਹੈ, ਜਿਸ ਜਿਸ- ਜਿਸ ਨੂੰ ਗ੍ਰਿਫਤਾਰ ਕਰਕੇ ਬਾਕੀਆਂ ਦੀ ਗ੍ਰਿਫਤਾਰੀ ਵੀ ਕੀਤੀ ਜਾਵੇਗੀ।
Thank you.